ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਨੇ ਜਾਣਾ ਕਿਸਾਨ ਮੇਲੇ ਤੇ। ਕਿਸਾਨ ਮੇਲਾ ਹੈਗਾ ਜੀ ਇੰਟਰਨੈਸ਼ਨਲ ਐਗਜੀਬਿਸ਼ਨ ਸੈਂਟਰ ਸਾਹਨੇਵਾਲ ਦੋਰਾਹੇ ਕੋਲ, ਤੇ ਉੱਥੇ ਜਾਣਾ ਤੇ ਤੁਹਾਨੂੰ ਸਾਰੀਆਂ ਸਟਾਲਾਂ ਦਿਖਾਵਾਂਗੇ, ਸਾਰਾ ਮੇਲਾ ਦਿਖਾਵਾਂਗੇ। ਤੇਰੇ ਭਰਾ ਨਵੇਂ ਨੇ ਪਲੀਜ਼ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਲਾਈਕ ਕਮੈਂਟ ਜ਼ਰੂਰ ਕਰਿਓ ਤੇ ਕਰਦੇ ਵੀਡੀਓ ਸਟਾਰਟ ਜੀ। ਆਪਾਂ ਉਰੇ ਪਹੁੰਚ ਚੁੱਕੇ ਹੈਗੇ ਹੈਗਾ ਗੇਟ ਨੰਬਰ ਚਾਰ, ਠੀਕ ਹੈ ਜੀ। ਇੱਧਰ ਦੀ ਐਂਟਰੀ ਆ, ਉੱਧਰ ਪਾਰਕਿੰਗ ਭਰੀ ਹੋਈ ਸੀ, ਇਸ ਕਰਕੇ ਉੱਧਰ ਦੀ ਆਇਆ ਨਹੀਂਗਾ ਤੇ ਆਪਾਂ ਆਏ ਇੱਧਰ ਨੂੰ। ਤੇ ਅੱਗੇ ਆ ਗਿਆ ਰਜਿਸਟ੍ਰੇਸ਼ਨ ਡੈਸਕ। ਉਰੇ ਆਪਾਂ ਨੇ ਮਤਲਬ ਆਪਦਾ ਜੋ ਕੂਪਨ ਆ, ਆ ਬੰਪਰ ਨਿਕਲਦੇ ਨੇ ਨਾ, ਇਹ ਤੁਸੀਂ ਫਾਰਮ ਲੈ ਕੇ ਫਿਲ ਕਰਨਾ ਤੇ ਤੁਹਾਨੂੰ ਫਿਰ ਇੱਕ ਇਹਨਾਂ ਵਿਜ਼ਟਰ ਕਾਰਡ ਜਿੱਦਾਂ ਇਹ ਬਣਾਇਆ ਗਿਆ
ਮੇਰਾ ਵੀ
ਇਹ ਮਿਲ ਜਾਣਾ। ਤੇ ਤੇ ਹੁਣ ਆਪਾਂ ਚੱਲਦੇ ਹਾਂ ਅੰਦਰ ਤੇ ਦਿਖਾਉਂਦੇ ਤੁਹਾਨੂੰ। ਇੱਧਰ ਆ ਗਈਆਂ ਇਹ, ਇੱਧਰ ਜਿੱਦਾਂ ਖਾਣ ਪੀਣ ਦਾ ਫੂਡ ਕਾਊਂਟਰ ਆ ਗਿਆ, ਇਹ ਵੀ ਆਈ ਪੀ ਲਾਉਂਜ ਆ ਗਿਆ, ਤੇ ਇਹ ਆ ਗਿਆ ਕਾਨਫਰੰਸ ਰੂਮ, ਠੀਕ ਹੈ ਜੀ। ਤੇ ਅੱਗੇ ਟੂ ਹਾਲ ਨੇ, ਅੰਦਰ ਵੀ ਸਟਾਲਾਂ ਨੇ ਤੇ ਬਾਹਰ ਵੀ ਸਟਾਲਾਂ ਨੇ। ਅੰਦਰ ਜਿੱਦਾਂ ਜਿਹੜੇ ਮਤਲਬ ਛੋਟੇ ਪੁਰਜੇ ਬਣਦੇ ਨੇ, ਠੀਕ ਹੈ, ਫੈਕਟਰੀਆਂ ਬਣਾਉਂਦੀਆਂ ਨੇ, ਉਹਨਾਂ ਦੀਆਂ ਸਟਾਲਾਂ ਸਾਰੀਆਂ ਅੰਦਰ ਨੇ। ਤੇ ਇੱਕ ਰਾਊਂਡ ਆਪਾਂ ਉਹਨਾਂ 'ਚ ਮਾਰਨਾ ਪਹਿਲਾਂ ਸਾਰਾ, ਫਿਰ ਜਿਹੜੀਆਂ ਬਾਹਰ ਜਿੰਨੀਆਂ ਸਟਾਲਾਂ ਲੱਗੀਆਂ ਵੀਆਂ ਨੇ ਤੇ ਉਹ ਦਿਖਾਉਣੀਆਂ ਨੇ। ਤੇ ਇਹ ਆਪਣੇ ਤੁਸੀਂ Ludhiana exhibition centre main road Delhi ਵਾਲਾ ਦੋਰਾਹਾ ਲੰਘ ਕੇ ਸਾਹਨੇਵਾਲ ਦੇ ਵਿੱਚ ਐਂਟਰ ਹੁੰਦੇ ਆ, ਉਦੋਂ ਆਉਂਦਾ ਜੀ। ਬਹੁਤ ਵਧੀਆ ਅੰਦਰ ਤੁਹਾਨੂੰ ਚੱਲ ਕੇ ਦਿਖਾਉਂਦੇ ਆ। ਲਓ ਜੀ, ਹੁਣ ਆਪਾਂ ਐਂਟਰੀ ਐਂਟਰੀ ਦੇ ਉੱਪਰ ਸਾਹਮਣੇ ਆਪਾਂ ਨੂੰ ਜੋ ਮਿਲ ਰਿਹਾ ਛੋਟੇ ਰੋਟਾਵੇਟਰ, ਇਹ ਹੈਗੇ ਨੇ ਜੀ ਐਗਰੀਕਲਚਰ ਮਸ਼ੀਨਰੀ। ਇਹ ਛੋਟਾ ਰੋਟਾਵੇਟਰ ਨੇ ਸਾਰੇ, ਜਿਵੇਂ ਬਾਗਾਂ ਚੱਲਣ ਵਾਲੇ, ਇਹ ਜਿਵੇਂ ਗੰਨੇ ਦੀ ਗੁਡਾਈ ਜਾਂ ਮਤਲਬ ਆਪਾਂ ਨਰਮੇ ਦੀ ਗੁਡਾਈ ਵਗੈਰਾ, ਉਹ ਸਾਰੇ ਨੇ। ਇਹ ਜੋ ਇਹ ਵਰਤਦੇ ਨੇ ਗਰਾਰੀਆਂ, ਉਹ ਸਾਰੀਆਂ ਰੱਖੀਆਂ ਹੋਈਆਂ ਨੇ। ਇਹਨਾਂ ਨੇ ਸ਼ੋਰ ਲਾਇਆ ਹੋਇਆ ਵੀ ਸਾਹਮਣੇ ਜੋ ਜੋ ਇਹਨਾਂ ਵਿੱਚ ਇੰਪਲੀਮੈਂਟ 'ਚ ਵਰਤਿਆ ਜਾਂਦਾ। ਬਾਕੀ ਸਾਰੀ ਡਿਟੇਲ ਸਾਰਿਆਂ ਦੀ ਦਿੱਤੀ ਪਈ ਆ, ਠੀਕ ਹੈ। ਇਹ ਲੈਂਡ ਐਗਰੋ ਰੋਟਾਵੇਟਰ ਨੇ, ਜੋ ਫਰਮ ਦਾ ਨਾਮ ਆ ਲੈਂਡ ਐਗਰੋ। ਤੇ ਅੱਗੇ ਚੱਲਦੇ ਹਾਂ, ਪਹਿਲਾਂ ਅੱਗੋਂ ਸਟਾਰਟਿੰਗ ਤੋਂ ਆਪਾਂ ਸਟਾਰਟ ਕਰ ਲੈਂਦੇ ਹਾਂ, ਫਿਰ ਸਾਰੇ ਰਾਊਂਡ ਇੱਕ ਲਾ ਦਾਂਗੇ। ਇਹ ਅੰਦਰ ਸਾਰੀਆਂ ਜੋ ਸਟਾਲਾਂ ਲੱਗੀਆਂ ਹੋਈਆਂ ਨੇ, ਆਪਾਂ ਸਾਰਿਆਂ ਦਾ ਇੱਕ ਵਾਰ ਰਾਊਂਡ ਮਾਰ ਦੇਣਾ, ਠੀਕ ਹੈ ਜੀ। ਲਓ ਜੀ, ਹਰ ਇੱਕ ਚੀਜ਼, ਹਰ ਇੱਕ ਮਸ਼ੀਨਰੀ ਤੇ ਹਰ ਇੱਕ ਫੈਕਟਰੀ ਲਾ ਲਓ, ਹਰ ਇੱਕ ਜੋ ਵੀ ਪਲਾਂਟ ਜੋ ਐਗਰੀਕਲਚਰ ਦਾ ਕੁਝ ਵੀ ਬਣਾਉਂਦਾ ਏ, ਉਹ ਹਰ ਇੱਕ ਉਰੇ ਪਹੁੰਚਿਆ ਹੋਇਆ ਏ, ਕਿਉਂਕਿ ਇਹ ਇੰਡੀਆ ਦਾ ਸਭ ਤੋਂ ਵੱਡਾ ਆਪਾਂ ਕਿਸਾਨ ਮੇਲਾ ਕਹਿ ਸਕਦੇ ਹਾਂ, ਜਿੱਥੇ ਹਰ ਇੱਕ ਚੀਜ਼ ਹਰ ਇੱਕ ਤਰ੍ਹਾਂ ਦੀ ਆਉਂਦੀ ਆ। ਠੀਕ ਆ ਜੀ। ਤੇ ਸਾਰੀਆਂ ਸਟਾਲਾਂ ਲੱਗੀਆਂ ਵੀਆਂ ਨੇ, ਜਿੱਦਾਂ ਹੁਣ ਮਿਲਕ ਪ੍ਰੋਡਕਟ ਆ ਗਏ, ਇਹ ਸਾਰੇ ਲੱਗੇ ਹੋਏ ਨੇ ਜੋ ਕਿ ਐਗਰੀਕਲਚਰ ਦੇ ਪ੍ਰੋਡਕਟ ਨੇ ਸਾਰੇ। ਅੱਜ ਨਾਲ ਇਹ ਵੀ ਆਇਆ ਹੋਇਆ। ਆਜੋ ਜੀ, ਇੱਧਰ ਨੂੰ ਆਜੋ। ਬਹੁਤ ਸੋਹਣਾ, ਮਤਲਬ ਉਰੇ ਆ ਕੇ ਇੱਦਾਂ ਫੀਲ ਹੁੰਦਾ ਜਿਵੇਂ ਫੋਰਨ ਕੰਟਰੀਆਂ ਦੇ ਮੇਲੇ ਆਉਂਦੇ ਨੇ ਨਾ, ਵੀ ਬਹੁਤ ਨੀਟ ਐਂਡ ਕਲੀਨ ਆ, ਸਾਰਾ ਕੁਝ ਤੁਹਾਨੂੰ ਮਿਲੂਗਾ। ਆਜੋ। ਬਹੁਤ ਜ਼ਿਆਦੇ ਮਤਲਬ ਜੋ ਸਟਾਲਾਂ ਲੱਗੀਆਂ ਨੇ, ਬਹੁਤ ਸੋਹਣੀਆਂ ਸੋਹਣੀਆਂ ਚੀਜ਼ਾਂ ਲਾਈਆਂ ਹੋਈਆਂ ਨੇ ਇਹਨਾਂ ਨੇ, ਬਹੁਤ ਵਧੀਆ। ਠੀਕ ਹੈ ਜੀ। ਜਿੱਦਾਂ ਇਹਨਾਂ ਦੇ ਸਪਰੇਅ ਪੰਪ ਦੇ ਜੋ ਪਾਰਟਸ ਨੇ ਸਾਰੇ ਉਹ ਬਣਾਉਂਦੇ ਨੇ। ਠੀਕ ਆ। ਇੱਧਰ ਜਿਵੇਂ ਆਪਣੇ ਸਾਫਟਾਂ ਸੂਟਾਂ ਹੋ ਗਈਆਂ, ਜੋ ਵੀ ਆ ਟਰੈਕਟਰਾਂ ਦੇ ਗੋ ਐਕਸਲ, ਆਪਾਂ ਮੂਹਰਲੇ ਫਰੰਟ ਗੋਡੇ ਕਹਿ ਸਕਦੇ ਆ। ਬਾਕੀ ਆਜੋ ਜੀ, ਆਜੋ।
S B J, India largest spare part manufacturer. तो आप सभी लोग जानते ही होंगे एस बी जे को, तो आइए हमारे स्टॉल पे और खेलिए गेम्स और जीते। सबसे ज्यादा आपने अर्शदीप जी एक लाइन कहनी है, एस बी जे का वादा, किसान का फायदा सबसे ज्यादा।
का वादा, किसान का फायदा सबके ज्यादा।
किसान का फायदा, सबसे ज्यादा। बहुत बहुत शुक्रिया अर्शदीप जी। देखते हैं क्या है लक में आपके। तो मिस्टर साहब भी विजिट करें हमारे स्टॉल पे।
ਲਓ ਜੀ, ਤੇ ਇੱਧਰ ਜਿੱਦਾਂ ਬੈਲਟਾਂ ਬੁਲਟਾਂ ਨੇ, ਠੀਕ ਆ ਜੀ, ਹਰੇਕ ਚੀਜ਼। ਆਜੋ ਜੀ, ਇੱਧਰ ਨੂੰ ਆਜੋ। ਇਹ ਇੱਕ ਰਾਊਂਡ ਆਪਾਂ ਨੇ ਉਰੇ ਲਾ ਲਿਆ, ਇਹਦੇ ਵਿੱਚ ਜੋ ਜੋ ਵੀ ਤੁਹਾਨੂੰ ਦਿਖਾਇਆ। ਠੀਕ ਆ ਜੀ। ਤੇ ਬਾਕੀ ਅਸਲੀ ਸਾਰਾ ਜੋ ਬਾਹਰ ਸਟਾਲਾਂ ਲੱਗੀਆਂ ਹੋਈਆਂ ਨੇ, ਉਹ ਵੀ ਤੁਹਾਨੂੰ ਦਿਖਾਵਾਂਗੇ। ਤੂੰ ਨਾਲ ਰਹਿ ਮੇਰੇ, ਖੋਜੇਗਾ ਖੋਜੇਗਾ ਨਹੀਂ ਉਰੇ ਹੈਂ।
मैं तो दिखा रही है।
स्पेयर पार्ट मैन्युफैक्चर सब लोग जानते होंगे एस बी जे को, तो विजिट कीजिए हमारे स्टॉल पे।
ਆ ਜਾ। ਲਓ ਜੀ, ਰੋਟਾਵੇਟਰ ਪਾਰਟਸ ਆ ਜਾਓ। ਇੱਧਰ ਇਹਨਾਂ ਦੇ ਫੋਰਚੂਨ ਬਲੇਡ ਵਗੈਰਾ।
हमारे साथ
ਇਹ ਫਸਟ ਹਾਲ ਸੀ ਜਿਹੜਾ ਆਪਾਂ ਕੰਪਲੀਟ ਕਰਤਾ ਤੇ ਆਪਾਂ ਹੁਣ ਚੱਲਦੇ ਆ ਸੈਕਿੰਡ ਹਾਲ ਦੇ ਵਿੱਚ। ਆਹ ਨਾਮ ਸੀ ਜਿਹੜੇ ਰੋਜ਼ ਉਰੇ ਨਿਕਲਦੇ ਨੇ। ਇਹ ਅੰਸ਼ ਨੇ ਸਪਿਨ ਕਰਿਆ ਤਾਂ ਇਹਨੂੰ ਫੋਟੋ ਇਹਦੀ ਹੋਈ ਆ।
ਮੈਂ ਦੂਸਰੀ ਚੀਜ਼ ਜੇ ਪਾ ਪਾਪਾ ਤੁਹਾਡੀ।
ਇਹ ਮੇਰੀ ਫੋਟੋ ਇਹਨਾਂ ਨੇ ਭਾਈ ਬਣਾ ਕੇ ਦਿੱਤੀ ਆ। ਲਓ ਜੀ।
ਇਹ ਮੇਰਾ ਪ੍ਰਾਈਜ਼ ਵੀ।
ਓਕੇ ਓਕੇ, ਇਹ ਪਹਿਲਾਂ ਇਹਨੇ ਆ ਜਿੱਤਿਆ, ਲੈ ਲੈ। ਇਹਦੇ ਵਿੱਚ ਵੀ ਆਪਾਂ ਫਸਟ ਨੰਬਰ ਤੇ ਡੀ ਏ ਵੀ ਜੋ ਇਹਨਾਂ ਦੇ ਪੁਲੀਆਂ ਨੇ। ਮਤਲਬ ਹਰ ਇੱਕ ਚੀਜ਼ ਦਾ ਇੰਨਾ ਪਰਫੈਕਟ ਸਭ ਕੁਝ ਕਰਿਆ ਪਿਆ, ਸਿਸਟਮ ਬਹੁਤ ਤਗੜਾ ਬਣਾਇਆ ਪਿਆ, ਕਿਉਂਕਿ ਇਹਦੇ ਵਿੱਚ ਕਿਸਾਨੀ ਮੇਲੇ ਨਹੀਂ, ਹੋਰ ਵੀ ਬਹੁਤ ਮੇਲੇ ਹੁੰਦੇ ਨੇ। ਇਹ ਸਿਰਫ ਮੇਲਿਆਂ ਦੇ ਲਈ ਇਹ ਜੋ ਐਗਜੀਬਿਸ਼ਨ ਸੈਂਟਰ ਬਣਿਆ ਪਿਆ। ਆ ਵੇਟ ਵਾਲਾ। ਅੱਗੇ ਆ ਗਈਆਂ ਜਿੱਦਾਂ ਇਹ ਬੈਲਟਾਂ ਨੇ, ਠੀਕ ਆ ਜੀ। ਇੱਧਰ ਫਾਲਕਨ ਦੇ ਫਾਲਕਨ ਫੈਬਰਿਕ ਫੈਬਰੀਕੇਸ਼ਨ ਰੋਟਾਵੇਟਰ ਹੋ ਗਏ, ਠੀਕ ਆ ਜੀ। ਜੋ ਇਹਨਾਂ ਦੇ ਪਾਰਟਸ ਨੇ, ਜਿੱਦਾਂ ਲੇਜ਼ਰ ਲੈਵਲਰ ਦੇ ਬਣਦੇ ਨੇ, ਉਹ ਨੇ ਸਾਰੇ। ਇਹ ਕ੍ਰੋਸ ਆ ਗਏ, ਕੇ ਐਸ ਐਂਟਰਪ੍ਰਾਈਜ਼ ਰੋਟਾਵੇਟਰ ਦੇ ਕ੍ਰਾਸ, ਠੀਕ ਆ ਜੀ। ਟਰੈਕਟਰਾਂ ਦੀਆਂ ਲਿੰਕਾਂ ਵਗੈਰਾ। ਤੇ ਆਹ ਇੱਕ ਆਹ ਚੀਜ਼ ਬਹੁਤ ਘੈਂਟ ਆ। ਜੇ ਆਪਣਾ ਕੋਈ ਵੀ ਨਿੱਪਲ ਬੰਦ ਆ ਤੇ ਇਹਦੇ ਨਾਲ ਬਹੁਤ ਵਧੀਆ ਹੈ, ਗੰਨ ਦੇ ਅੱਗੇ ਲਾ ਕੇ ਤੁਸੀਂ ਨਿੱਪਲ ਬੰਦ ਵੀ ਖੋਲ ਸਕਦੇ ਹੋ, ਠੀਕ ਆ। ਵੈਲਡਿੰਗ ਸੈੱਟ ਹੋ ਗਏ, ਸਾਰੀਆਂ ਚੀਜ਼ਾਂ ਉਰੇ ਇਹਨਾਂ ਦੀਆਂ ਅਵੇਲੇਬਲ ਨੇ। ਤੇ ਲਓ ਜੀ, ਉਸ ਤੋਂ ਅੱਗੇ ਆ ਗਏ ਨੈਸ਼ਨਲ ਐਗਰੀਕਲਚਰ। ਇਹਨਾਂ ਦੀਆਂ ਐਵੇਂ ਸਾਈਡਾਂ ਦੇ ਜਿਹੜੇ ਡਿਸਕਾਂ ਹੁੰਦੀਆਂ ਰੋਟਾਵੇਟਰ ਦੀਆਂ, ਉਹ ਬਣਾਉਂਦੇ ਨੇ ਇਹ, ਉਹਦੀ ਸਟਾਲ ਲੱਗੀ ਹੋਈ ਆ। ਇੱਧਰ ਆ ਕੇ ਟੀ ਐਂਡ ਡੀ, ਉਹ ਦੇ ਟੀ ਐਂਡ ਡੀ ਤੁਹਾਨੂੰ ਦਿਖਾਈਏ ਆਪਾਂ, ਪਹਿਲਾਂ ਵੀ ਇਹਨਾਂ ਦੀ ਇੱਕ ਵੀਡੀਓ ਕਰੀ ਆ। ਇਹਨਾਂ ਦੇ ਜਿਹੜੇ ਕੰਪਿਊਟਰ ਸੈਟਲਾਈਟ ਆ ਉਹਦਾ ਤੇ ਲੇਜ਼ਰ ਲੈਵਲਰ ਦਾ ਤੇ ਸਪਰੇਅ ਪੰਪ ਵਗੈਰਾ ਸਾਰਾ ਕੁਝ ਤਿਆਰ ਕਰਦੇ ਨੇ, ਠੀਕ ਆ ਜੀ। ਇੱਕ ਇਹ ਮਾਡਲ ਆ, ਇੱਕ ਇਹ ਮਾਡਲ ਆ, ਅਲੱਗ-ਅਲੱਗ ਮਾਡਲ ਆਉਂਦੇ ਨੇ।
ਇਹ ਆ ਸੈਟਲਾਈਟ। ਇਹ ਜੋ ਕੰਪਿਊਟਰ ਕਰਾ ਦੇ ਉੱਪਰ ਸੈਟਲਾਈਟ ਲੱਗਦੇ ਨੇ, ਇਹ ਟਰੈਕਟਰ ਤੇ ਲੱਗਦਾ ਏ, ਇਹ ਉੱਤੇ ਲੱਗਦਾ। ਇਹ ਆ ਗਿਆ ਬੂਮ ਸਪਰੇ, ਠੀਕ ਆ ਜੀ। ਇਹ ਆ ਗਿਆ ਜਦੋਂ ਬਾਗਾਂ ਦੇ ਵਿੱਚ ਸਪਰੇਅ ਚੱਲਦੀ ਆ, ਉਹ ਆ ਗਿਆ। ਇਹਦੇ ਪਿੱਛੇ ਗੋਲ ਬੂਮ ਲੱਗੀ ਵੀ ਆ, ਇਹ ਤੁਹਾਨੂੰ ਪਤਾ ਹੀ ਆ। ਇਹ ਰਾਂ ਉਹਦੇ ਵਾਲਾ ਆ ਗਿਆ, ਜਿੱਦਾਂ ਆਪਾਂ ਘੋੜਾ ਕਹਿ ਸਕਦੇ ਆ, ਜਾਂ ਕਾਫੀ ਅਲੱਗ-ਅਲੱਗ ਜਿੱਥੇ ਮਰਜ਼ੀ ਇਹਦੇ ਨਾਲ ਸਪਰੇਅ ਕਰ ਲਓ। ਗੰਨਾ ਹੋ ਗਿਆ, ਜਿਹੜੀ ਮਰਜ਼ੀ ਫਸਲ ਹੋ ਗਈ, ਆਲੂ ਹੋ ਗਿਆ, ਮੱਕੀ ਹੋ ਗਿਆ, ਸਾਰਾ ਕਿਤੇ ਕਰਦਾ ਇਹ, ਠੀਕ ਆ ਜੀ। ਇਹ ਸਾਰੇ ਇੰਪਲੀਮੈਂਟ ਤੇ ਟੀ ਐਂਡ ਡੀ ਦੇ। ਇਹ ਸੀ ਟੀ ਐਂਡ ਡੀ ਦਾ। ਤੇ ਇਸ ਤੋਂ ਅੱਗੇ ਆ ਗਿਆ ਆਪਣੇ ਮੈਸੀ ਵਾਲਿਆਂ ਦੇ ਟਰੈਕਟਰ ਆਏ ਹੋਏ ਨੇ ਉਰੇ। ਅੱਸੀ ਪਚਵੰਜਾ ਹੋ ਗਿਆ ਜੀ, ਦੋ ਸੌ ਚੁਰੰਜਾ ਹੋ ਗਿਆ ਤੇ ਪਚਾਨਵੇਂ ਤਰੇਹਠ। ਇਹਦੀ ਫੁੱਲ ਰਿਵਿਊ ਦੀ ਵੀਡੀਓ ਆਪਣੇ ਚੈਨਲ ਤੇ ਪਈ ਆ, ਤੁਸੀਂ ਜਾ ਕੇ ਦੇਖ ਸਕਦੇ ਹੋ। ਸਾਢੇ ਤੇਰਾਂ ਲੱਖ ਦਾ ਟਰੈਕਟਰ ਹੈ, C R D I model ਆ। ਇੱਧਰ ਆ ਗਏ ਪੰਪ, ਸਪਰੇਅ ਪੰਪ ਇਲੈਕਟ੍ਰੋਨਿਕ ਆ ਗਏ, ਇਹ ਇੰਜਨ ਵਾਲੇ ਆ ਗਏ, ਸਾਰੇ ਨੇ। ਆ ਜਾਓ ਜੀ। ਬਹੁਤ ਸੋਹਣਾ ਮੇਲਾ, ਸਫਾਈ ਦਾ ਉਰੇ ਇੰਨਾ ਧਿਆਨ ਆ, ਕਹਿ ਨਹੀਂ ਸਕਦੇ, ਇੱਕ ਚੀਜ਼ ਨਹੀਂ ਤੁਹਾਨੂੰ ਥੱਲੇ ਡਿੱਗੀ ਵੀ ਮਿਲ ਸਕਦੀ। ਇਹਨਾਂ ਦੇ ਆ ਗਏ ਟਾਇਰ, ਸਪਰੇਅ ਵਾਲੇ ਟਾਇਰ ਤੇ ਰੋਟਾਵੇਟਰ ਦੇ ਪਾਰਟਸ ਬਣਾਉਂਦੇ ਨੇ ਇਹ। ਚਲੋ ਹੁਣ ਆਪਾਂ ਚੱਲਦੇ ਹਾਂ ਬਾਹਰ ਜੀ, ਬਾਹਰ ਚੱਲ ਕੇ ਤੁਹਾਨੂੰ ਦਿਖਾਉਂਦੇ ਹਾਂ। ਚਲੋ ਆ ਜਾਓ। ਲਓ ਜੀ, ਆ ਫੂਡ ਕਾਰਨਰ ਤੇ ਆ ਗਏ ਸੀ, ਉਰੇ ਫੂਡ ਕਾਰਨਰ ਲੱਗਿਆ ਹੋਇਆ।
तो मैं पी रहा हूँ पेप्सी।
ਕਾਫੀ ਇਹਨਾਂ ਨੇ ਸਟਾਲਾਂ ਲਾਈਆਂ ਹੋਈਆਂ ਨੇ। ਆਪਾਂ ਲਏ ਆ ਛੋਲੇ ਭਟੂਰੇ, ਉਹ ਖਾਣ ਲੱਗੇ ਆ।
ਮੈਂ ਪੀਣ ਲੱਗੇ ਪੈਪਸੀ।
ਓਕੇ। ਲੱਗਿਆ ਪਿਆ ਜੀ ਉਰੇ, ਮਤਲਬ ਫੂਡ ਕਾਰਨਰ ਕਹਿੰਦੇ ਨੇ, ਤੇ ਇੱਥੇ ਆਪਾਂ ਖਾਧਾ। ਖਾਣ ਦਾ ਟੇਸਟ ਬਹੁਤ ਵਧੀਆ ਸੀ, ਕੁਆਲਿਟੀ ਬਹੁਤ ਵਧੀਆ, ਬਹੁਤ ਵਧੀਆ ਇਹਨਾਂ ਨੇ ਬਣਾਇਆ ਹੋਇਆ। ਰੇਟ ਜ਼ਰੂਰ ਜ਼ਿਆਦਾ ਨੇ ਪਰ ਫੂਡ ਬਹੁਤ ਵਧੀਆ ਇਹਨਾਂ ਦਾ। ਚਲੋ ਤੁਹਾਨੂੰ ਲੈ ਕੇ ਚੱਲਦੇ ਹਾਂ ਬਾਹਰ ਜਿਹੜੀਆਂ ਸਟਾਲਾਂ ਨੇ ਸਾਰੀਆਂ। ਪਹਿਲੇ number ਤੇ ਆ ਗਈ ਗੁਰਦੀਪ ਵਾਲਿਆਂ ਦੀ ਸਟਾਲ ਜੀ।
Bullet motorcycle, chaff cutter machine, ਵੱਡੇ ਪ੍ਰਾਈਜ਼ ਹੋਣ ਵਾਲੇ ਹੈ।
ਗੁਰਦੀਪ ਦਾ ਨਿਊ ਮਾਡਲ ਆ ਐਸ ਸੈਵਨ, ਇਹਦੇ ਨਾਲ ਮੱਕੀ ਵਾਲਾ ਕਟਰ ਤੁਹਾਨੂੰ ਮਿਲੂਗਾ ਜੀ, ਠੀਕ ਹੈ ਜੀ।
ਇਹਦੇ ਲਈ ਤੁਸੀਂ ਕਿਸਾਨ ਹੋਣਾ ਜ਼ਰੂਰੀ ਹੈ, ਤੁਹਾਡਾ ਕਿਸਾਨ ਹੋਣੇ ਚਾਹੀਦੇ ਹੋ।
ਅੰਸ਼ ਆ ਜਾਓ। ਤੇ ਅੱਗੇ ਆ ਗਏ
ਇਸ ਤੋਂ ਇਲਾਵਾ ਪੱਚੀ ਹੋਰ ਇਨਾਮ ਨਿਕਲਣਗੇ ਜਿਹੜੇ ਲੱਕੀ ਡਰਾਅ ਦੇ ਥਰੂ ਨਿਕਲਣਗੇ।
ਭਾਈ ਕੇ ਗਰੁੱਪ, ਇਹਨਾਂ ਦੇ ਪੋਟੈਟੋ ਗ੍ਰਾਈਂਡਰ ਹੋ ਗਿਆ, ਠੀਕ ਹੈ ਜੀ।
ਉਸ ਤੋਂ ਇਲਾਵਾ ਸਰਪ੍ਰਾਈਜ਼ ਪ੍ਰਾਈਜ਼ ਨਿਕਲਦੇ ਆ ਜਿਹੜੇ
ਇਹ ਸਿਸਟਮ ਸਾਰਾ।
ਸਾਡਾ ਪੇਜ ਲਾਈਕ ਕਰਦੇ ਹੋ ਫੇਸਬੁੱਕ ਤੇ, YouTube ਤੇ ਚੈਨਲ ਸਬਸਕ੍ਰਾਈਬ ਕਰਦੇ ਹੋ, ਇੰਸਟਾਗ੍ਰਾਮ ਤੇ ਫੋਲੋ ਕਰਦੇ ਹੋ।
ਇਸ ਤੋਂ ਅੱਗੇ ਆ ਗਿਆ ਜੀ ਕੇ ਐਸ ਐਗਰੀਕਲਚਰ। ਇਹ ਤੁਹਾਨੂੰ ਪਤਾ ਹੀ ਆ, ਨੰਬਰ ਇੱਕ ਆਪਾਂ ਇਹਨਾਂ ਨੂੰ ਕਹਿ ਸਕਦੇ ਆ। ਜੋ ਰੀਪਰ ਆ, ਰੀਪਰ ਦੀ ਬਹੁਤ ਫੇਮਸ ਰੀਪਰ ਆ ਪੰਜਾਬ ਦੇ ਵਿੱਚ, ਇਹ ਬਹੁਤ ਜ਼ਿਆਦਾ ਫੇਮਸ ਆ, ਕੇ ਐਸ ਮਲੇਰਕੋਟਲਾ ਜੀ। ਠੀਕ ਹੈ ਜੀ, ਤਿੰਨ ਲੱਖ ਪਝੱਤਰ ਹਜ਼ਾਰ ਇਹਦਾ ਰੇਟ ਆ ਤੇ ਦਸ ਹਜ਼ਾਰ ਡਿਸਕਾਊਂਟ ਮੇਲੇ ਦਾ ਇਹਨਾਂ ਨੇ ਰੱਖਿਆ ਹੋਇਆ। ਇਹ ਲੇਜ਼ਰ ਲੈਵਲਰ ਆ ਤਿੰਨ ਲੱਖ ਅੱਸੀ ਹਜ਼ਾਰ ਦਾ ਤੇ ਇਹਦੇ ਤੇ ਵੀ ਪੰਜ ਹਜ਼ਾਰ ਡਿਸਕਾਊਂਟ ਮੇਲੇ ਦਾ ਜੀ। ਤੇ ਅੱਗੇ ਆ ਗਿਆ ਇਹਨਾਂ ਦਾ ਜੀ ਸੁਪਰ ਸੀਡਰ। ਇਹ ਸੁਪਰ ਸੀਡਰ ਸਾਰੇ ਤੇ ਸਬਸਿਡੀ ਅਵੇਲੇਬਲ ਹੈ ਇਹਨਾਂ ਤੇ, ਤੁਸੀਂ ਸਬਸਿਡੀ ਸਾਰਿਆਂ ਤੇ ਲੈ ਸਕਦੇ ਹੋ। ਠੀਕ ਹੈ ਜੀ, ਤੇ ਬਹੁਤ ਟੌਪ ਦੀ ਕੁਆਲਿਟੀ ਹੈ ਇਹਨਾਂ ਦੀ। ਤੇ ਅੱਗੇ ਚੱਲਦੇ ਹਾਂ, ਅੱਗੇ ਸਾਹਮਣੇ ਆ ਗਿਆ ਜੀ, ਇਹ ਹੈਗਾ ਸਤਨਾਮ। ਇਹਨਾਂ ਦਾ ਇੱਕ ਰੀਪਰ ਖੜਾ ਇਸ ਟਾਈਮ ਤੇ ਇੱਕ ਇਹ ਟਰੈਕਟਰ ਦੇ ਉੱਪਰ ਫਿੱਟ ਆਪਾਂ ਕੰਬਾਈਨ ਕਹਿ ਸਕਦੇ ਆ, ਉਹ ਆ। ਇਹ ਹਰੇਕ ਸਟੇਟ 'ਚ ਅਲੱਗ-ਅਲੱਗ ਚੀਜ਼ਾਂ ਚੱਲਦੀਆਂ ਨੇ ਜਿੱਦਾਂ ਇਹਨਾਂ ਨੇ ਉਹ ਚੀਜ਼ ਰੱਖੀ ਹੋਈ ਆ। ਇਹ ਟਰੈਕਟਰ ਦੇ ਉੱਪਰ ਫਿੱਟ ਹੋਈ ਵੀ ਹੈ। ਮੂਹਰੇ ਕਟਰ ਆ ਗਿਆ ਜੀ। ਠੀਕ ਆ ਜੀ, ਪਿੱਛੇ ਥ੍ਰੈਸ਼ਰ ਵਾਲਾ ਸਿਸਟਮ ਆ ਤੇ ਉੱਪਰ ਉਹ 'ਚ ਦਾਣੇ ਆ ਜਾਣੇ, ਨੂੰ ਟੈਂਕ ਹੋ ਗਿਆ। ਠੀਕ ਆ, ਤੇ ਸਾਈਡ ਤੇ ਨੂੰ ਉਹ ਆਪਾਂ ਤੂੜੀ ਕਹਿ ਦਿੰਦੇ ਆ, ਉਹ ਉਹਨਾਂ ਨੇ ਸਾਈਡ ਤੇ ਕੱਢੀ ਜਾਣੀ ਆ, ਉਹ ਪਿੱਛੇ ਸਿੱਟੀ ਜਾਣੀ ਆ। ਠੀਕ ਆ ਜੀ, ਇੱਕ ਆਹ ਥ੍ਰੈਸ਼ਰ ਆ ਗਿਆ। ਇਹ ਸਤਨਾਮ ਮੱਕਾ ਥ੍ਰੈਸ਼ਰ, ਇਹ ਮੱਕੀ ਲਈ ਆ, ਸਪੈਸ਼ਲ ਮੱਕੀ ਲਈ ਆ ਗਿਆ। ਤੇ ਉਹ ਕਣਕ, ਜੀਰੀ, ਤੁਸੀਂ ਕੁਝ ਵੀ ਵੱਢ ਸਕਦੇ ਹੋ। ਠੀਕ ਹੈ ਜੀ, ਅੱਗੇ ਆ ਗਿਆ ਬੀ ਐਸ ਸੀ। ਇਹਨਾਂ ਦੇ ਜਿਵੇਂ ਕਣਕ ਵੱਢ ਸਕਦੇ ਆ, ਬਰਸੀਮ ਵੱਢ ਸਕਦੇ ਆ, ਕੋਈ ਵੀ ਚੀਜ਼ ਵੱਢ ਸਕਦੇ ਆ ਇਹਦੇ ਨਾਲ। ਉੱਪਰ ਬਹਿ ਕੇ ਚਲਾਉਣ ਵਾਲਾ ਇਹ ਵੀ, ਸੀਟ ਤੇ ਬਹਿ ਕੇ ਚਲਾਉਣ ਵਾਲਾ ਉਹ ਥੋੜਾ ਉਹ ਵੱਡਾ ਏ, ਇਹ ਛੋਟਾ ਆ ਗਿਆ। ਤੇ ਇਹ ਜਿਹੜੇ ਹੱਥੀਂ ਤੁਸੀਂ ਨਾਲ ਤੁਰ ਕੇ ਚਲਾਉਣੇ ਨੇ, ਉਹ ਆ ਗਏ। ਠੀਕ ਹੈ ਜੀ, ਇਹ ਰੋਟਾਵੇਟਰ ਆ ਗਿਆ। ਇੱਕ ਮਿੰਟ, ਇਹ ਛੋਟਾ ਜਿਹਦਾ ਰੋਟਾਵੇਟਰ, ਫਲਾਂ ਸਬਜ਼ੀਆਂ ਦੀ ਖੇਤੀ ਕਰਦੇ ਆ ਆਪਾਂ ਜਾਂ ਬਾਗਾਂ ਦੇ ਵਿੱਚ ਕਰਦੇ ਆ, ਉਹਨਾਂ ਲਈ ਇਹ ਬਹੁਤ ਬੈਨੀਫਿਟ ਚੀਜ਼ ਆ।